ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਸਿੰਘ, ਪੰਜਾਬ ਸਟੂਡੈਂਟ ਫੈਡਰੇਸ਼ਨ ਦਾ ਸੂਬਾ ਆਗੂ। ਆਮ ਆਦਮੀ ਪਾਰਟੀ ਪਿਛਲੇ ਅ, ਸਮੇਂ ਅੰਦਰ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ, ਜਿਸ ਦੇ ਆਧਾਰ ਤੇ ਅ, ਮ- ਪੰਜਾਬ ਦੇ ਅਲੱਗ-ਅਲੱਗ ਖਿੱਤਿਆਂ ਵਿੱਚੋਂ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਸੀ। ਲੈਂਡ ਪੂਲਿੰਗ ਸਕੀਮ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਪਹਿਲ ਕਦਮੀ ਕਰਦੇ ਹੋਏ ਪੂਰੇ ਪੰਜਾਬ ਦੇ ਅੰਦਰ ਲਾਮਬੰਦੀ ਸ਼ੁਰੂ ਕੀਤੀ, ਜਿਸ ਦੇ ਤਹਿਤ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਲੋਕ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਇਕੱਠੇ ਹੋਏ ਤੇ ਉਹ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਵਿਰੋਧ ਕਰਨਾ ਸ਼ੁਰੂ ਕੀਤਾ। ਇਸ ਦੇ ਤਹਿਤ ਉਸ ਤੋਂ ਬਾਅਦ ਸਰਕਾਰ ਨੇ ਲੋਕਾਂ ਦੀ ਗਰਾਊਂਡ ਰਿਪੋਰਟ ਦੇਖਦੇ ਹੋਏ, ਲੋਕਾਂ ਦੀ ਸੰਘਰਸ਼ ਦੇਖਦੇ ਹੋਏ ਤਾਂ ਉਹ ਬ- ਪਾਲਿਸੀ ਪੰਜਾਬ ਸਰਕਾਰ ਨੇ ਰੱਦ ਕਰ ਦਿੱਤੀ। ਇਸ ਦੇ ਚਲਦਿਆਂ ਸੰਯੁਕਤ ਕਿਸਾਨ ਮੋਰਚੇ ਨੇ ਸਮਰਾਲਾ ਵਿਖੇ ਚੌਵੀ ਅਗਸਤ ਦਿਨ ਐਤਵਾਰ ਨੂੰ ਜੇਤੂ ਰੈਲੀ ਕਰਨ ਦਾ ਐਲਾਨ ਕੀਤਾ। ਅਸੀਂ ਇਸ ਰੈਲੀ ਦੇ ਵਿੱਚ ਦੇਖਿਆ ਕਿ ਪੰਜ- ਅ, ਪੰਜਾਬ ਦੇ ਅਲੱਗ-ਅਲੱਗ ਖਿੱਤਿਆਂ ਚੋਂ ਤਕਰੀਬਨ ਪੰਜਾਹ ਹਜ਼ਾਰ ਤੋਂ ਵੱਧ ਦੇ ਕਿਸਾਨ ਉਸ ਰੈਲੀ ਦੇ ਵਿੱਚ ਸ਼ਾਮਲ ਸਨ। ਸਾਨੂੰ ਇਹ ਗ- ਪਹਿਲਾਂ ਖਬਰਾਂ ਮਿਲਦੀਆਂ ਸਨ ਕਿ ਸੰਯੁਕਤ ਕਿਸਾਨ ਮੋਰਚਾ ਬੜਾ ਇਹ ਖਿੱਲਰ ਗਿਆ, ਪਰ ਇਹ ਕੱਲ੍ਹ ਸਾਨੂੰ ਦੇਖਣ ਨੂੰ ਮਿਲਿਆ ਵੀ ਸੰਯੁਕਤ ਕਿਸਾਨ ਮੋਰਚੇ ਦਾ ਉੱਪਰ ਵਿਸ਼ਵਾਸ ਲੋਕਾਂ ਦਾ ਅੱਜ ਵੀ ਬਰਕਰਾਰ ਹੈ ਤੇ ਸੰਯੁਕਤ ਕਿਸਾਨ ਮੋਰਚਾ ਬਹੁਤ ਅ, ਭਵਿੱਖ 'ਚ ਆਉਣ ਵਾਲੀਆਂ ਹੋਰ ਵੀ ਚੁਣੌਤੀਆਂ ਦੇ ਖਿਲਾਫ ਲੜਨ ਲਈ ਤਿਆਰ ਹੈ ਅੱਜ ਵੀ, ਕਿਉਂਕਿ ਲੋਕਾਂ ਦਾ ਲੋਕਾਂ ਦਾ ਸੰਯੁਕਤ ਕਿਸਾਨ ਮੋਰਚੇ ਤੋਂ ਵਿਸ਼ਵਾਸ ਨਹੀਂ ਉੱਠਿਆ। ਕੱਲ੍ਹ ਇਹ ਗੱਲ ਸਾਨੂੰ ਦੇਖਣ ਨੂੰ ਮਿਲੀ ਹੈ। ਅਸੀਂ ਉਹ ਅ, ਤੁਹਾਡੇ ਨਾਲ ਇਹ ਗੱਲਾਂ ਅੱਜ ਸਾਂਝੀਆਂ ਕਰਨਾ ਚਾਹੁੰਦੇ ਸਾਂ ਵੀ ਜਿਹੜੀਆਂ ਅ, ਸ- ਅੱਗੇ ਜੋ ਲੜਾਈਆਂ ਅ, ਭਵਿੱਖ ਦੇ ਵਿੱਚ ਜੋ ਅ, ਭਗਵੰਤ ਮਾਨ ਦਿਨੋਂ ਦਿਨ ਪਾਲਿਸੀਆਂ ਲੈ ਕੇ ਆ ਰਿਹਾ, ਸੰਯੁਕਤ ਕਿਸਾਨ ਮੋਰਚਾ ਉਸ ਦੇ ਡਟ ਕੇ ਵਿਰੋਧ ਕਰੇਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਉਹਨਾਂ ਦੇ ਉਹਨਾਂ ਦਾ ਅਸੀਂ ਇਸ ਜੇਤੂ ਰੈਲੀ ਨੂੰ, ਇਸ ਜਿੱਤ ਦੇ ਸੰਘਰਸ਼ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ। ਧੰਨਵਾਦ।